ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਲੱਗਿਆ ਵੱਡਾ ਝਟਕਾ, ਦੋਨੋਂ ਡਾਕਟਰਾਂ ਨੂੰ ਕਰਨਾ ਪੈ ਸਕਦਾ ਹੈ ਵੱਡੀਆਂ ਮੁਸ਼ਕਿਲਾਂ ਦਾ ਸਾਹਮਣਾ। ਇਹ ਵੱਡੀ ਖਬਰ ਸ਼ਹਿਰ SAMANA ਤੋਂ, ਜਿੱਥੇ maharani parneet Kaur ਨੇ ਅੱਜ ਆਪਣੇ ਦਫ਼ਤਰ ਦੇ ਉਦਘਾਟਨ ਦੇ ਨਾਲ-ਨਾਲ ਵੱਡੀ ਗਿਣਤੀ ਵਿੱਚ ਆਪ ਆਗੂ ਅਤੇ ਕਾਂਗਰਸ ਆਗੂ ਕੀਤੇ ਭਾਜਪਾ ਵਿੱਚ ਸ਼ਾਮਿਲ। ਇਸੇ ਦੌਰਾਨ ਭਾਜਪਾ ਉਮੀਦਵਾਰ maharani parneet Kaur ਨੇ ਕਿਹਾ ਕਿ ਆਪ ਪਾਰਟੀ ਛੱਬੀ ਮਹੀਨਿਆਂ 'ਚ ਇੱਕ ਵੀ ਵਾਅਦਾ ਪੂਰਾ ਨਹੀਂ ਕਰ ਸਕੀ। ਅੱਜ ਪੰਜਾਬ ਦੀ ਹਰ ਔਰਤ ਮੰਗ ਰਹੀ ਹੈ ਆਪਣੇ ਛੱਬੀ ਹਜ਼ਾਰ ਰੁਪਏ ਦਾ ਹਿਸਾਬ। ਜੋ ਬਦਲਾਅ ਦੇ ਨਾਂ ਤੇ ਵੋਟਾਂ ਮੰਗ ਅੱਜ ਖੁਦ ਬਦਲ ਗਈ ਹੈ। ਇਸ ਮੌਕੇ ਕਈ ਪਰਿਵਾਰ ਭਾਜਪਾ ਵਿੱਚ ਸ਼ਾਮਿਲ ਹੋਏ, ਜਿਨ੍ਹਾਂ ਵਿੱਚੋਂ ਪ੍ਰਦਮਨ ਵਿਰਕ, ਸਾਬਕਾ chairman market committee, Sukhbir Singh Sandhu, ਆਪ ਐਮਸੀ SAMANA, ਅਵਿਨਾਸ਼ ਡਾਂਗ ਪ੍ਰਧਾਨ ਪਾਵਲਪੁਰ ਬਿਰਾਦਰੀ, ਰਾਮ ਬਾਬੂ ਸ਼ਰਮਾ ਪ੍ਰਧਾਨ ਪ੍ਰਵਾਸੀ ਭਾਈਚਾਰਾ ਅਤੇ ਪਵਨ ਤੁਲਾਨੀ ਸਿੱਧੀ ਵਿਨਾਇਕ ਮਹਾਵੀਰ ਮੰਦਰ ਵੀ ਸ਼ਾਮਿਲ ਹੋਏ ਸਨ। SAMANA KABHARNAMA ਲਈ ਹਰਦਿਆਲ ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ।
ਲੰਬੀ ਉਮਰ ਹੋਏ। ਨਾਮ ਕੀ ਹੈ ਬੇਟੇ ਦਾ? ਹੈਂ? ਸੈਦ, ਸੈਦ, ਸੈਦ ਵਿਰਕ ਦੀ ਲੰਬੀ ਉਮਰ ਹੋਏ। ਦਾਦਾ ਜੀ ਨੂੰ ਬੁਲਾਈਏ।
ਹੈਲੋ ਬਾਈ, ਥੋੜੇ ਜਿਹਾ ਪਿੱਛੇ ਨੂੰ। ਹਾਂ, ਬਸ।
ਅਵਿਨਾਸ਼ ਨੂੰ ਬੁਲਾ। ਆ ਜਾਂਦਾ, ਆ ਜਾਂਦਾ, ਆ ਜਾਂਦਾ। ਤੂੰ ਮੈਂ ਕਰ ਰਿਹਾ, ਮੈਂ ਦੇ ਦੂੰਗਾ ਤੈਨੂੰ। ਇੱਕ ਸੈਕਿੰਡ, ਇੱਕ ਮਿੰਟ ਰੁਕ ਜਾ, ਬਸ ਇੱਕ ਮਿੰਟ ਦੇ ਲਿਆ। ਆ ਜਾ ਭਾਈ, ਆ ਜਾ। ਮੰਨ ਲੈ ਦਾ ਕਹਿਣਾ।
ਡਾਂਗ ਠੀਕ ਹੈ, ਠੀਕ ਖੜਾ ਹੈ।
ਲੈ ਜੈਨ ਸਾਹਿਬ ਜੀ। ਸੈਂਟੀ, ਇੱਕ ਸੈਕਿੰਡ।
maharani parneet Kaur ਜਿੰਦਾਬਾਦ, maharani parneet Kaur ਜਿੰਦਾਬਾਦ।
Thank you ਜੀ, thank you.
Ramesh ਜੀ, ਸਭ ਸਭ ਤੋਂ ਪਹਿਲੇ।
ਹਾਂਜੀ, ਸਾਹਮਣੇ ਇੱਧਰ। ਹਾਂਜੀ, ਸਾਹਮਣੇ।
Thank you. ਕਿੱਥੇ?
ਥੋੜੇ ਥੋੜੇ ਪਿੱਛੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਸੁਖਬੀਰ ਜੀ ਸਾਹਮਣੇ। ਹਾਂ।
ਮੇਰੇ ਤਾਂ
ਮਾਨੋ ਤੁਸੀਂ
ਰਾਮ ਬਾਬੂ ਸ਼ਰਮਾ।
ਮੈਡਮ ਬਾਅਦ ਖੜੇ ਕਰ ਦੇਣਾ ਪਾਲਣ ਤੋਂ ਪਹਿਲਾਂ। ਹੋਰ ਦੇਖੋ ਕੋਈ
ਭਾਰਤੀ ਜਨਤਾ ਪਾਰਟੀ ਜਿੰਦਾਬਾਦ, maharani parneet Kaur ਜਿੰਦਾਬਾਦ, maharani parneet Kaur ਜਿੰਦਾਬਾਦ।
ਪਰਿਵਾਰਕ ਜਿਹੜੇ ਨਵੇਂ ਮੈਂਬਰ ਆਏ ਨੇ, ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਪ੍ਰਨੀਤ ਕੌਰ ਜਿੰਦਾਬਾਦ।
ਮਹਾਰਾਣੀ ਸਾਹਿਬ, ਦੇਸ਼ ਦੇ ਵਿੱਚ ਭਾਜਪਾ ਦੇ ਹੱਕ ਵਿੱਚ ਕਿਸ ਤਰ੍ਹਾਂ ਦੀ ਲਹਿਰ ਹੈ ਜੀ?
ਦੇਖੋ, ਅ, ਮੈਂ ਤਾਂ ਕਹਿੰਦੀ ਹਾਂ ਕਿ ਵਧੀਆ ਲਹਿਰ ਹੈ ਔਰ ਮੋਦੀ ਜੀ ਦੀ ਗਵਰਨਮੈਂਟ ਆਊਗੀ ਫਿਰ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ ਜੀ ਆਪਣੇ ਪਟਿਆਲਾ ਲੋਕ ਸਭਾ ਸੀਟ ਤੇ ਜੀ?
ਵਧੀਆ, ਦਿਨ ਪਰ ਦਿਨ ਵਧੀ ਜਾ ਰਿਹਾ ਹੈ ਔਰ ਅੱਜ ਜਿਹੜਾ ਸਾਡੇ ਸਾਥੀ ਪੁਰਾਣੇ ਮੇਰੇ ਨਾਲ ਇਸ ਘਰ 'ਚ ਆਏ ਨੇ, ਭਾਜਪਾ ਦੇ ਘਰ 'ਚ, ਸਾਨੂੰ ਹੋਰ ਤਾਕਤ ਮਿਲੀ ਹੈ ਔਰ ਮੈਨੂੰ ਬਹੁਤ ਖੁਸ਼ੀ ਹੈ।
ਠੀਕ ਹੈ। ਤੁਸੀਂ ਭਾਜਪਾ 'ਚ ਸ਼ਾਮਲ ਹੋਏ ਹੋ, ਕੀ ਵਜ੍ਹਾ ਕਰਕੇ ਹੋਏ ਹੋ?
ਵਜ੍ਹਾ ਤਾਂ ਬਹੁਤ ਨੇ ਜੀ। ਕੋਈ ਵੀ ਬੰਦਾ ਆਪਣੀ ਪਾਰਟੀ ਖੁਸ਼ੀ ਨਾਲ ਨਹੀਂ ਛੱਡਦਾ। ਬਹੁਤ ਔਖਾ ਟਾਈਮ ਕੱਟਿਆ ਜੀ। ਜਦੋਂ ਦੇ ਪਿਛਲੇ ਇਲੈਕਸ਼ਨ ਹੋਏ ਨੇ ਐਮਐਲਏ ਸਾਹਿਬ ਦੇ, ਉਸ ਤੋਂ ਬਾਅਦ ਸਾਨੂੰ ਇਗਨੋਰ ਕੀਤਾ ਗਿਆ ਬਹੁਤ ਜ਼ਿਆਦਾ।
ਹੂੰ ਅੱਛਾ।
ਜਦੋਂ ਸਮਾਣੇ ਹੁਣ ਕਾਂਗਰਸ ਦਾ ਦਫ਼ਤਰ ਖੁੱਲਿਆ, ਸਾਨੂੰ ਕਿਸੇ ਨੂੰ ਨਹੀਂ ਬੁਲਾਇਆ ਗਿਆ।
ਅੱਛਾ ਅੱਛਾ।
ਪਰਸੋਂ ਰੋਡ ਸ਼ੋਅ ਕੱਢਿਆ, ਸਾਨੂੰ ਕਿਸੇ ਨੂੰ ਨਹੀਂ ਬੁਲਾਇਆ ਗਿਆ।
ਅੱਛਾ ਅੱਛਾ।
ਇਸ ਕਰਕੇ ਅਸੀਂ ਦੁਖੀ ਹੋ ਕੇ ਇੱਕ ਬੰਦੇ ਪਿੱਛੇ ਲੱਗ ਕੇ ਸਾਰਾ ਸਮਾਣੇ 'ਚ ਕਾਂਗਰਸ ਖਤਮ ਹੋ ਗਈ। ਉਸ ਬੰਦੇ ਨੇ ਹੀ ਸਾਰੀ ਕਾਂਗਰਸ ਖਰਾਬ ਕਰ ਰੱਖੀ ਹੈ, ਉਹਦੇ ਕਹੇ ਤੇ ਸਾਰਾ ਕੁਝ ਚੱਲ ਰਿਹਾ। ਇਸ ਕਰਕੇ ਅਸੀਂ ਅੱਜ ਦੁਖੀ ਹੋ ਕੇ ਕਾਂਗਰਸ ਛੱਡੀ। ਅਸੀਂ ਤੇਰਾਂ ਦੇ ਤੇਰਾਂ ਸੀਟਾਂ ਜਿੱਤਾਂਗੇ ਜੀ, ਪੂਰਾ ਪ੍ਰਚਾਰ ਕਰਾਂਗੇ ਜੀ। ਜਿਵੇਂ ਕਾਂਗਰਸ ਨਾਲ ਕੰਮ ਕਰਦੇ ਰਹੇ ਹਾਂ, ਉਸੇ ਤਰ੍ਹਾਂ ਬੀਜੇਪੀ ਨਾਲ ਹਰ ਪਾਸੋਂ ਦਿਲ ਲਾ ਕੇ ਕੰਮ ਕਰਾਂਗੇ।
ਕਹਿਣਾ ਚਾਹੋਗੇ, ਤੁਸੀਂ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋਏ ਹੋ ਤੇ ਕੀ ਕਹੋਗੇ?
ਪਹਿਲਾਂ ਤਾਂ ਮੈਂ ਕਹਾਂ ਸ਼੍ਰੀ- ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਣੀ ਪ੍ਰਨੀਤ ਕੌਰ ਜੀ, ਜਿਨ੍ਹਾਂ ਨੂੰ ਸਾਡੇ ਸਤਿਕਾਰਯੋਗ ਮੋਦੀ ਜੀ ਨੇ ਪਟਿਆਲਾ ਲੋਕ ਸਭਾ ਤੋਂ ਨਵਾਜ਼ ਕੇ ਆਪਣਾ ਕੈਂਡੀਡੇਟ ਬਣਾਇਆ ਤੇ ਜਿਨ੍ਹਾਂ ਨਾਲ ਮੇਰੇ ਬਹੁਤ ਲੰਮੇ ਸਮੇਂ ਤੋਂ ਪਰਿਵਾਰਕ ਸੰਬੰਧ ਸਨ, ਉਹਨਾਂ ਨੂੰ ਟਿਕਟ ਮਿਲਣ ਤੇ ਖੁਸ਼ੀ ਹੋਣ ਦੇ ਨਾਤੇ ਮੈਂ ਅੱਜ ਇਹਨਾਂ ਦੇ ਨਾਲ ਜੁੜਿਆ ਤੇ ਇਹਨਾਂ ਨੂੰ ਦਾ ਅ, ਇਹਨਾਂ ਦੇ ਕੈਂਪੇਨ ਦੇ ਵਿੱਚ ਵਾਧਾ ਕਰਨ ਵਾਸਤੇ।
ਨਿਕਲ ਨਹੀਂ ਰਿਹਾ ਤਾਈਓ।
ਤੇ ਮੈਨੂੰ ਆਸ ਹੈ ਕਿ ਅਸੀਂ ਜਿਵੇਂ ਮੇਰੇ ਸਾਥੀ ਸਾਰੇ ਨਾਲ ਜੁੜੇ ਨੇ, ਜੀਵਨ ਗਰਗ ਜੀ, ਅਵਿਨਾਸ਼ ਜੀ ਤੇ ਨ- ਸੁਖਬੀਰ ਸਿੰਘ ਲੌਰੀਆ ਜੀ, ਇਹ ਸਾਰੇ ਐਮਸੀ ਨੇ, ਸਾਰੇ ਹੀ ਵਧੀਆ ਤਕਰੀਬਨ ਅ, ਰੁਤਬਾ ਰੁਤਬਾ ਰੱਖਦੇ ਨੇ ਸਮਾਜ ਦੇ ਵਿੱਚ। ਇਹ ਸਾਰੇ ਅੱਜ ਮਹਾਰਾਣੀ ਪ੍ਰਨੀਤ ਕੌਰ ਦੀ ਸ਼ਰਨ ਚ ਆਏ ਨੇ, ਬੀਜੇਪੀ ਦੇ ਨਾਲ ਜੁੜੇ ਨੇ, ਬੀਜੇਪੀ ਪਰਿਵਾਰ ਦੇ ਮੈਂਬਰ ਬਣੇ ਨੇ ਕਿ ਮੈਨੂੰ ਆਸ ਹੈ ਕਿ ਸਾਰੇ ਅਸੀਂ ਤਗੜੇ ਹੋ ਕੇ ਇਹ ਜਿਹੜੀ ਸੀਟ ਕੱਢਾਂਗੇ।
ਕੁੱਲ ਕਿੰਨੇ ਐਮਸੀਆਂ ਨੇ ਅੱਜ ਮਤਲਬ ਸ਼ਮੂਲੀਅਤ ਕੀਤੀ ਹੈ ਜੀ?
ਤਕਰੀਬਨ ਸਾਡੇ ਨਾਲ ਅ, ਦੋ ਐਮਸੀ ਸਨ, ਬਾਕੀ ਪ੍ਰਧਾਨ ਜੀ ਅਵਿਨਾਸ਼ ਡਾਂਗ ਜੀ, ਜੀਵਨ ਗਰਗ ਜੀ ਸਨ। ਉਹ ਥੋੜ੍ਹਾ ਜਿਹਾ ਬੀਪੀ ਲੋ ਹੋਣ ਕਰਕੇ ਅੱਜ ਐਡਮਿਟ ਨੇ ਹਸਪੀਟਲ 'ਚ ਤੇ ਇਹਦੇ ਕਰਕੇ ਅੱਜ ਥੋੜ੍ਹਾ ਜਿਹਾ ਉਹ ਅ, ਦਾਖਲ ਹੋਏ ਨੇ, ਨਹੀਂ ਤੇ ਤਕਰੀਬਨ ਅਸੀਂ ਅੱਜ ਅੱਠ ਦਸ ਬੰਦਿਆਂ ਨੇ ਜੁਆਇਨ ਕੀਤਾ ਜੀ।
ਬਾਕੀ ਜਿੰਨੇ ਵੀ ਮੋਰਚੇ ਨੇ, ਸਾਰੇ ਆਪਣੇ ਹੁਨਰ ਨਾਲ ਇੱਥੇ ਪਹੁੰਚੇ ਨੇ। ਮੈਨੂੰ ਇਹ ਇਕੱਠ ਤੋਂ ਲੱਗਦਾ ਹੈ ਕਿ ਅਸੀਂ ਇੱਕ ਤੋਂ
ਜੈਕਾਰਾ ਵੀਰ ਬਜਰੰਗੇ। ਮਹਾਰਾਣੀ ਪ੍ਰਨੀਤ ਕੌਰ, ਮਹਾਰਾਣੀ ਪ੍ਰਨੀਤ ਕੌਰ।
ਬਹੁਤ ਹੀ ਸਤਿਕਾਰਯੋਗ Samana ਨਿਵਾਸੀਓ, ਅੱਜ ਜੋ ਤੁਸੀਂ ਜੋਸ਼ ਔਰ ਪਿਆਰ ਦਿਖਾਇਆ ਹੈ, ਮੈਂ ਤੁਹਾਨੂੰ ਭਰੋਸਾ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਤੁਸੀਂ ਅੱਜ ਭਰੋਸਾ ਮੈਨੂੰ ਦਿਖਾਇਆ ਹੈ, ਉਹ ਮੈਂ ਇਸ ਤੋਂ ਡਬਲ ਮੋੜੂੰਗੀ ਤੁਹਾਨੂੰ। ਔਰ ਵੱਧ ਤੋਂ ਵੱਧ ਚਾਰ ਤਰੀਕ ਤੱਕ ਜਿਹੜਾ ਤੁ- ਤੁਹਾਡਾ ਕੰਮ ਹੈ, ਉਹਦੇ ਬਾਅਦ ਮੇਰਾ ਕੰਮ ਹੋਏਗਾ।
ਮਹਾਰਾਣੀ ਪ੍ਰਨੀਤ ਕੌਰ
ਪ੍ਰਨੀਤ ਕੌਰ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਭਾਰਤੀ ਜਨਤਾ ਪਾਰਟੀ।
ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਤੁਸੀਂ ਇੱਥੇ ਆ ਕੇ ਜੋਸ਼ ਦਿਖਾਇਆ ਹੈ, ਇਹ ਸਮਾਣੇ ਦੀ ਸੜਕਾਂ ਦੇ ਵਿੱਚ ਹੁਣ ਰੋਡ ਸ਼ੋਅ 'ਚ ਦਿਖਾਣਾ ਹੈ, ਤਾਂ ਤੁਹਾਡਾ ਇਹ ਸਫਲਤਾ ਪ੍ਰਾਪਤ ਹੋਏਗੀ। ਇੱਕ ਇੱਕ ਨੇ ਇੱਕ ਇੱਕ ਨੇ ਆਪਣਾ ਧਰਮ ਮੰਨ ਕੇ ਹੁਣ ਨਾਲ ਚੱਲਣਾ ਹੈ। ਔਰ ਇਹਨਾਂ ਸ਼ਬਦਾਂ ਦੇ ਨਾਲ ਸਾਡੇ ਨਾਲ ਜਿਹੜੇ ਨਵੇਂ ਆਏ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ ਆਉਣ ਦਾ ਤੁਹਾਨੂੰ ਬਹੁਤ ਬਹੁਤ ਵਧਾਈ ਹੋਏ। ਦਫ਼ਤਰ ਖੋਲ੍ਹਣ ਦੀ ਬਹੁਤ ਬਹੁਤ ਵਧਾਈ। ਇਹ ਪਾਰਟੀ ਦਾ ਦਫ਼ਤਰ ਹੈ, ਮੈਂ ਪਾਰਟੀ ਦਾ ਇੱਕ ਵਰਕਰ ਹਾਂ ਜਿਹਦੇ ਰਾਹੀਂ ਤੁਹਾਡੇ ਕੰਮ ਕਰੂੰਗੀ ਮੈਂ।
ਅਬ ਕੀ ਬਾਰ ਚਾਰ ਸੌ ਪਾਰ। ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਕਮਲ ਕਾ ਫੂਲ कभी मत भूल, कभी मत भूल,
ਫੂਲ, ਕਮਲ ਕਾ ਫੂਲ, ਕਮਲ ਕਾ ਫੂਲ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ,
ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕੀ ਫਤਿਹ।
ਰਾਹੁਲ ਬਾਮਣ,
ਮੇਰੇ ਸ਼ਾਹ
ਰਾਹੁਲ ਬਾਮਣ।
ਰਾਹੁਲ ਬਾਮਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਆਉਣ ਵਾਲੀ ਇੱਕ ਤਰੀਕ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਮੋਹਰ ਲਾ ਕੇ ਮਹਾਰਾਣੀ ਪ੍ਰਨੀਤ ਕੌਰ ਨੂੰ ਜਿਤਾਓ ਅਤੇ ਮੋਦੀ ਦੇ ਹੱਥ ਮਜ਼ਬੂਤ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ, ਤੁਹਾਡੇ ਇਲਾਕੇ ਦੀ ਕਾਮਯਾਬੀ ਹੈ। ਮੋਦੀ ਦੇ ਹੱਥ ਮਜ਼ਬੂਤ ਕਰੋ।
ਨਾ ਰਿਸਪੌਂਸ ਮਿਲ ਰਿਹਾ ਹੈ?
ਬਹੁਤ ਵਧੀਆ, ਸਾਰਾ ਸ਼ਹਿਰ ਹੁੱਲ ਕੇ ਪਿਆ ਹੋਇਆ ਹੈ। ਭਾਰਤੀ ਜਨਤਾ ਪਾਰਟੀ ਦੇ ਨਾਲ ਬਹੁਤ ਮਜ਼ਾ ਆ ਰਿਹਾ ਹੈ। ਇੰਨਾ ਹਜੂਮ ਕਦੇ ਦੇਖਿਆ ਨਹੀਂ ਅਸੀਂ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਪਾਰਟੀ ਨੂੰ।
ਦਲਜੀਤ ਬਜਾਜ ਜੀ ਆਪਣੀ ਪੂਰੀ ਟੀਮ ਨਾਲ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਮਹਾਸਚਿਵ ਦਲਜੀਤ ਬਜਾਜ ਜੀ। ਦਲਜੀਤ ਬਜਾਜ ਜੀ ਆਪਣੀ ਪੂਰੀ ਟੀਮ ਨਾਲ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਮਹਾਸਚਿਵ ਦਲਜੀਤ ਬਜਾਜ ਜੀ।
ਮਹਾਰਾਣੀ ਪ੍ਰਨੀਤ ਕੌਰ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।